ਅ, ਜਿੰਨੇ ਡਰੱਗ ਪੈਡਲਰਸ ਹੈ, ਛੋਟੇ ਵੱਡੇ, ਸਭ ਦੇ ਖਿਲਾਫ ਕਾਰਵਾਈ ਕੀਤੀ ਜਾਏਗੀ ਔਰ ਅ, ਜਿਹੜੀ ਪੰਜਾਬ ਸਰਕਾਰ ਹੈ, ਉਹ ਨਸ਼ਾ ਮੁਕਤ ਪੰਜਾਬ ਲਈ ਵਚਨਬੱਧ ਹੈ। ਇਹ ਨਾ ਐਨਫੋਰਸਮੈਂਟ ਡਰਾਈਵ ਦੇ ਤਿੰਨ ਚਾਰ ਪਹਿਲੂ ਹੈਗੇ ਆ। ਇੱਕ ਤਾਂ ਅਸੀਂ ਪਰਚੇ ਦਰਜ ਕਰਦੇ ਹਾਂ, ਡਰੱਗ ਪੈਡਲਰ ਨੂੰ ਫੜਦੇ ਹਾਂ, ਉਸ ਤੋਂ ਬਾਅਦ ਉਹਦੀ ਪ੍ਰਾਪਰਟੀ ਫੋਰਫੀਚਰ ਦਾ ਪ੍ਰੋਸੈਸ ਹੈਗਾ।
ਜੀ ਜੀ
ਪ੍ਰਾਪਰਟੀ ਸੀਜ਼ਰ ਦਾ ਫੋਰਫੀਚਰ ਪ੍ਰੋਸੈਸ ਹੈਗਾ।
ਜੀ। ਜੀ।
ਇਹਦੇ ਵਿੱਚ ਅਸੀਂ ਕੁਝ ਪ੍ਰਾਪਰਟੀਆਂ ਡਿਮੋਲਿਸ਼ ਕਰਨ ਵਾਸਤੇ ਵੀ ਆਇਡੈਂਟੀਫਾਈ ਕੀਤੀ ਹੈ। ਜੇ ਕੋਈ ਪ੍ਰਾਪਰਟੀ ਛੱਡ ਕੇ ਭੱਜ ਰਿਹਾ ਹੈਗਾ ਔਰ ਉਹਦੀ ਜਿਹੜੀ ਪ੍ਰੋਸੀਡਸ ਆਫ ਪ੍ਰਾਪਰਟੀ ਉਹ ਕ੍ਰਾਈਮ ਦੇ ਰਾਹੀਂ ਬਣੀ ਹੈ, ਡਰੱਗਸ ਦੀ ਡਰੱਗਸ ਨੂੰ ਵੇਚ ਕੇ ਬਣੀ ਹੈ, ਤਾਂ ਪ੍ਰਾਪਰਟੀ ਵੀ ਉਹਦੀ ਡਿਮੋਲਿਸ਼ ਕੀਤੀ ਜਾਏਗੀ। ਅ, ਜਿੰਨੇ ਡਰੱਗ ਪੈਡਲਰਸ ਹੈ, ਛੋਟੇ ਵੱਡੇ, ਸਭ ਦੇ ਖਿਲਾਫ ਕਾਰਵਾਈ ਕੀਤੀ ਜਾਏਗੀ ਔਰ ਅ, ਜਿਹੜੀ ਪੰਜਾਬ ਸਰਕਾਰ ਹੈ, ਉਹ ਨਸ਼ਾ ਮੁਕਤ ਪੰਜਾਬ ਲਈ ਵਚਨਬੱਧ ਹੈ। ਇਹ ਨਾ ਐਨਫੋਰਸਮੈਂਟ ਡਰਾਈਵ ਦੇ ਤਿੰਨ ਚਾਰ ਪਹਿਲੂ ਹੈਗੇ ਆ। ਇੱਕ ਤਾਂ ਅਸੀਂ ਪਰਚੇ ਦਰਜ ਕਰਦੇ ਹਾਂ, ਡਰੱਗ ਪੈਡਲਰ ਨੂੰ ਫੜਦੇ ਹਾਂ, ਉਸ ਤੋਂ ਬਾਅਦ ਉਹਦੀ ਪ੍ਰਾਪਰਟੀ ਫੋਰਫੀਚਰ ਦਾ ਪ੍ਰੋਸੈਸ ਹੈਗਾ।
ਜੀ ਜੀ
ਪ੍ਰਾਪਰਟੀ ਸੀਜ਼ਰ ਦਾ ਫੋਰਫੀਚਰ ਪ੍ਰੋਸੈਸ ਹੈਗਾ।
ਜੀ। ਜੀ।
ਇਹਦੇ ਵਿੱਚ ਅਸੀਂ ਕੁਝ ਪ੍ਰਾਪਰਟੀਆਂ ਡਿਮੋਲਿਸ਼ ਕਰਨ ਵਾਸਤੇ ਵੀ ਆਇਡੈਂਟੀਫਾਈ ਕੀਤੀ ਹੈ। ਜੇ ਕੋਈ ਪ੍ਰਾਪਰਟੀ ਛੱਡ ਕੇ ਭੱਜ ਰਿਹਾ ਹੈਗਾ ਔਰ ਉਹਦੀ ਜਿਹੜੀ ਪ੍ਰੋਸੀਡਸ ਆਫ ਪ੍ਰਾਪਰਟੀ ਉਹ ਕ੍ਰਾਈਮ ਦੇ ਰਾਹੀਂ ਬਣੀ ਹੈ, ਡਰੱਗਸ ਦੀ ਡਰੱਗਸ ਨੂੰ ਵੇਚ ਕੇ ਬਣੀ ਹੈ, ਤਾਂ ਪ੍ਰਾਪਰਟੀ ਵੀ ਉਹਦੀ ਡਿਮੋਲਿਸ਼ ਕੀਤੀ ਜਾਏਗੀ। ਅ, ਜਿੰਨੇ ਡਰੱਗ ਪੈਡਲਰਸ ਹੈ, ਛੋਟੇ ਵੱਡੇ, ਸਭ ਦੇ ਖਿਲਾਫ ਕਾਰਵਾਈ ਕੀਤੀ ਜਾਏਗੀ ਔਰ ਅ, ਜਿਹੜੀ ਪੰਜਾਬ ਸਰਕਾਰ ਹੈ, ਉਹ ਨਸ਼ਾ ਮੁਕਤ ਪੰਜਾਬ ਲਈ ਵਚਨਬੱਧ ਹੈ। ਇਹ ਨਾ ਐਨਫੋਰਸਮੈਂਟ ਡਰਾਈਵ ਦੇ ਤਿੰਨ ਚਾਰ ਪਹਿਲੂ ਹੈਗੇ ਆ। ਇੱਕ ਤਾਂ ਅਸੀਂ ਪਰਚੇ ਦਰਜ ਕਰਦੇ ਹਾਂ, ਡਰੱਗ ਪੈਡਲਰ ਨੂੰ ਫੜਦੇ ਹਾਂ, ਉਸ ਤੋਂ ਬਾਅਦ ਉਹਦੀ ਪ੍ਰਾਪਰਟੀ ਫੋਰਫੀਚਰ ਦਾ ਪ੍ਰੋਸੈਸ ਹੈਗਾ।
ਜੀ ਜੀ
ਪ੍ਰਾਪਰਟੀ ਸੀਜ਼ਰ ਦਾ ਫੋਰਫੀਚਰ ਪ੍ਰੋਸੈਸ ਹੈਗਾ।
ਜੀ। ਜੀ।
ਇਹਦੇ ਵਿੱਚ ਅਸੀਂ ਕੁਝ ਪ੍ਰਾਪਰਟੀਆਂ ਡਿਮੋਲਿਸ਼ ਕਰਨ ਵਾਸਤੇ ਵੀ ਆਇਡੈਂਟੀਫਾਈ ਕੀਤੀ ਹੈ। ਜੇ ਕੋਈ ਪ੍ਰਾਪਰਟੀ ਛੱਡ ਕੇ ਭੱਜ ਰਿਹਾ ਹੈਗਾ ਔਰ ਉਹਦੀ ਜਿਹੜੀ ਪ੍ਰੋਸੀਡਸ ਆਫ ਪ੍ਰਾਪਰਟੀ ਉਹ ਕ੍ਰਾਈਮ ਦੇ ਰਾਹੀਂ ਬਣੀ ਹੈ, ਡਰੱਗਸ ਦੀ ਡਰੱਗਸ ਨੂੰ ਵੇਚ ਕੇ ਬਣੀ ਹੈ, ਤਾਂ ਪ੍ਰਾਪਰਟੀ ਵੀ ਉਹਦੀ ਡਿਮੋਲਿਸ਼ ਕੀਤੀ ਜਾਏਗੀ। ਅ, ਜਿੰਨੇ ਡਰੱਗ ਪੈਡਲਰਸ ਹੈ, ਛੋਟੇ ਵੱਡੇ, ਸਭ ਦੇ ਖਿਲਾਫ ਕਾਰਵਾਈ ਕੀਤੀ ਜਾਏਗੀ ਔਰ ਅ, ਜਿਹੜੀ ਪੰਜਾਬ ਸਰਕਾਰ ਹੈ, ਉਹ ਨਸ਼ਾ ਮੁਕਤ ਪੰਜਾਬ ਲਈ ਵਚਨਬੱਧ ਹੈ। ਇਹ ਨਾ ਐਨਫੋਰਸਮੈਂਟ ਡਰਾਈਵ ਦੇ ਤਿੰਨ ਚਾਰ ਪਹਿਲੂ ਹੈਗੇ ਆ। ਇੱਕ ਤਾਂ ਅਸੀਂ ਪਰਚੇ ਦਰਜ ਕਰਦੇ ਹਾਂ, ਡਰੱਗ ਪੈਡਲਰ ਨੂੰ ਫੜਦੇ ਹਾਂ, ਉਸ ਤੋਂ ਬਾਅਦ ਉਹਦੀ ਪ੍ਰਾਪਰਟੀ ਫੋਰਫੀਚਰ ਦਾ ਪ੍ਰੋਸੈਸ ਹੈਗਾ।
ਜੀ ਜੀ
ਪ੍ਰਾਪਰਟੀ ਸੀਜ਼ਰ ਦਾ ਫੋਰਫੀਚਰ ਪ੍ਰੋਸੈਸ ਹੈਗਾ।
ਜੀ। ਜੀ।
ਇਹਦੇ ਵਿੱਚ ਅਸੀਂ ਕੁਝ ਪ੍ਰਾਪਰਟੀਆਂ ਡਿਮੋਲਿਸ਼ ਕਰਨ ਵਾਸਤੇ ਵੀ ਆਇਡੈਂਟੀਫਾਈ ਕੀਤੀ ਹੈ। ਜੇ ਕੋਈ ਪ੍ਰਾਪਰਟੀ ਛੱਡ ਕੇ ਭੱਜ ਰਿਹਾ ਹੈਗਾ ਔਰ ਉਹਦੀ ਜਿਹੜੀ ਪ੍ਰੋਸੀਡਸ ਆਫ ਪ੍ਰਾਪਰਟੀ ਉਹ ਕ੍ਰਾਈਮ ਦੇ ਰਾਹੀਂ ਬਣੀ ਹੈ, ਡਰੱਗਸ ਦੀ ਡਰੱਗਸ ਨੂੰ ਵੇਚ ਕੇ ਬਣੀ ਹੈ, ਤਾਂ ਪ੍ਰਾਪਰਟੀ ਵੀ ਉਹਦੀ ਡਿਮੋਲਿਸ਼ ਕੀਤੀ ਜਾਏਗੀ। ਅ, ਜਿੰਨੇ ਡਰੱਗ ਪੈਡਲਰਸ ਹੈ, ਛੋਟੇ ਵੱਡੇ, ਸਭ ਦੇ ਖਿਲਾਫ ਕਾਰਵਾਈ ਕੀਤੀ ਜਾਏਗੀ ਔਰ ਅ, ਜਿਹੜੀ ਪੰਜਾਬ ਸਰਕਾਰ ਹੈ, ਉਹ ਨਸ਼ਾ ਮੁਕਤ ਪੰਜਾਬ ਲਈ ਵਚਨਬੱਧ ਹੈ। ਇਹ ਨਾ ਐਨਫੋਰਸਮੈਂਟ ਡਰਾਈਵ ਦੇ ਤਿੰਨ ਚਾਰ ਪਹਿਲੂ ਹੈਗੇ ਆ। ਇੱਕ ਤਾਂ ਅਸੀਂ ਪਰਚੇ ਦਰਜ ਕਰਦੇ ਹਾਂ, ਡਰੱਗ ਪੈਡਲਰ ਨੂੰ ਫੜਦੇ ਹਾਂ, ਉਸ ਤੋਂ ਬਾਅਦ ਉਹਦੀ ਪ੍ਰਾਪਰਟੀ ਫੋਰਫੀਚਰ ਦਾ ਪ੍ਰੋਸੈਸ ਹੈਗਾ।
ਜੀ ਜੀ
ਪ੍ਰਾਪਰਟੀ ਸੀਜ਼ਰ ਦਾ ਫੋਰਫੀਚਰ ਪ੍ਰੋਸੈਸ ਹੈਗਾ।
ਜੀ। ਜੀ।
ਇਹਦੇ ਵਿੱਚ ਅਸੀਂ ਕੁਝ ਪ੍ਰਾਪਰਟੀਆਂ ਡਿਮੋਲਿਸ਼ ਕਰਨ ਵਾਸਤੇ ਵੀ ਆਇਡੈਂਟੀਫਾਈ ਕੀਤੀ ਹੈ। ਜੇ ਕੋਈ ਪ੍ਰਾਪਰਟੀ ਛੱਡ ਕੇ ਭੱਜ ਰਿਹਾ ਹੈਗਾ ਔਰ ਉਹਦੀ ਜਿਹੜੀ ਪ੍ਰੋਸੀਡਸ ਆਫ ਪ੍ਰਾਪਰਟੀ ਉਹ ਕ੍ਰਾਈਮ ਦੇ ਰਾਹੀਂ ਬਣੀ ਹੈ, ਡਰੱਗਸ ਦੀ ਡਰੱਗਸ ਨੂੰ ਵੇਚ ਕੇ ਬਣੀ ਹੈ, ਤਾਂ ਪ੍ਰਾਪਰਟੀ ਵੀ ਉਹਦੀ ਡਿਮੋਲਿਸ਼ ਕੀਤੀ ਜਾਏਗੀ।
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।